ਆਪਣੇ ਪੈਰ ਦੇ ਉੱਤੇ ਅੱਗ ਦੇ ਚੰਗਿਆੜੇ ਡਿੱਗ ਗਏ। ਹੁਣ ਬੂਟ ਉਤਾਰਿਆ, ਕੱਲ੍ਹ ਦੇ ਡਿੱਗੇ ਹੋਏ ਆ ਤੇ ਅੱਜ ਸਾਲੇ ਦੋ ਹੋਰ ਆ ਗਏ। ਪਹਿਲਾਂ ਦੇ ਵੀ ਡਿੱਗੇ ਹੋਏ ਸੀ ਇੱਕ ਦੋ ਪਹਿਲ ਇਹਦੇ ਵਿੱਚ। ਤੇ ਆ ਜਿੰਨੇ ਚਾਰ ਪੰਜ ਨਿਸ਼ਾਨ ਦੀਂਹਦੇ ਆ, ਇਟਲੀ ਦੇ ਵਿੱਚ ਪਹੁੰਚੇ ਹੋਏ ਆ ਤੇ ਆ ਪੈਰ ਦੇ ਵਿੱਚ ਜਿਹੜਾ ਜ਼ਖਮ ਦੇਖਦੇ ਹੋ, ਇਹ ਅੱਗ ਦੇ ਚੰਗਿਆੜੇ ਨੇ। ਇਹ ਉਹ ਸੈਂਟ ਆ, ਉਹ ਫੇਸ ਵਾਸ਼ ਆ, ਉਹ ਕੱਪੜੇ ਨੇ ਜਿਹੜੇ ਆਪਣੇ ਦੂਰ ਦੂਰ ਦੇ ਬੰਦੇ ਆਪਣੇ ਤੋਂ ਮੰਗਦੇ ਆ ਵੀ ਸਾਨੂੰ ਭੇਜ ਦੀਂ। ਔਰ ਸਵੇਰੇ ਛੇ ਵਜੇ ਉੱਠ ਕੇ ਸੱਤ ਵਜੇ ਕੰਮ 'ਤੇ ਪਹੁੰਚ ਕੇ, ਰੋਟੀ ਖਾ ਕੇ ਪਕਾ ਕੇ, ਔਰ ਸ਼ਾਮ ਨੂੰ ਛੇ ਵਜੇ ਜਾਂ ਪੰਜ ਵਜੇ ਛੁੱਟੀ ਕਰਕੇ, ਰੋਟੀ ਪਕਾ ਕੇ, ਖਾ ਕੇ, ਆਟਾ ਗੁੰਨ੍ਹ ਕੇ, ਸਬਜ਼ੀ ਬਣਾ ਕੇ, ਫੋਨ ਚਲਾ ਕੇ ਅੱਠ ਔਰ ਨੌ ਵਜੇ ਦੇ ਵਿੱਚ ਵਿੱਚ ਸੌਂ ਜਾਣਾ। ਉਸ ਤੋਂ ਬਾਅਦ ਫਿਰ ਸਵੇਰੇ ਸਾਢੇ ਪੰਜ ਛੇ ਵਜੇ ਅੱਖ ਖੁੱਲ੍ਹਣੀ ਆ, ਫਿਰ ਦੁਬਾਰੇ ਕੰਮ 'ਤੇ, ਫਿਰ ਆ ਕੇ। ਔਰ ਉੱਥੇ ਤੀਹ ਕਿੱਲੋ, ਚਾਲੀ ਕਿੱਲੋ, ਪੰਜਾਹ ਕਿੱਲੋ ਭਾਰ ਚੁਕਾਉਣਾ ਪੈਂਦਾ ਔਰ ਵੈਲਡਿੰਗ ਕਰਨੀ ਪੈਂਦੀ ਆ, ਦਸ ਕਿੱਲੋ ਦੀ ਗ੍ਰੈਂਡਰ ਫੇਰਨੀ ਪੈਂਦੀ ਆ, ਫਿਰ ਕਿਤੇ ਜਾ ਕੇ ਇਟਲੀ ਦੇ ਵਿੱਚ ਚਾਲੀ ਪੰਤਾਲੀ ਰੁਪਈਏ ਬਣ ਸਕਦੇ ਨੇ। ਇਟਲੀ ਆਉਣ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਆ, ਜੇ ਤੁਸੀਂ ਆਉਣਾ ਪੱਕੇ ਹੋ ਕੇ ਆਉਣਾ। ਔਰ ਮੇਰੇ ਵਿੱਚ ਬਹੁਤ ਜ਼ਿਆਦਾ ਕਮਜ਼ੋਰੀ ਸੀ ਜੋ ਕਿ ਹੁਣ ਲੋਟ ਹੋ ਚੁੱਕੀ ਆ। ਕੇਲੇ ਖਾ ਕੇ, ਸੇਬ ਖਾ ਕੇ, ਬਦਾਮ ਖਾ ਕੇ, ਅੱਠ ਰੁਪਈਏ ਕਿੱਲੋ ਬਦਾਮ ਨੇ, ਗਿਆਰਾਂ ਰੁਪਈਏ ਕਿੱਲੋ ਅਖਰੋਟ ਨੇ, ਉਹ ਆਪਾਂ ਨੇ ਲਿਆ ਕੇ ਰੱਖੇ ਹੋਏ ਨੇ ਔਰ ਭਿਉਂ ਕੇ ਖਾਂਦੇ ਆ, ਦਾਖਾਂ ਦੂਖਾਂ ਵਿੱਚ ਪਾ ਕੇ, ਫਿਰ ਕਿਤੇ ਜਾ ਕੇ ਸਰੀਰ ਕੈੜਾ ਹੋਇਆ। ਹੁਣ ਆਪਣਾ ਸਰੀਰ ਬਿਲਕੁਲ ਠੀਕ ਲੱਗਦਾ, ਅੱਗੇ ਨਾਲੋਂ ਫਰਕ ਆ। ਇਸ ਕਰਕੇ ਬਾਹਰਲੇ ਬੰਦਿਆਂ ਤੋਂ Canada, America, England, New Zealand, Italy, ਜਿੰਨੀਆਂ ਵੀ ਕੰਟਰੀਆਂ, ਸਾਈਪਰਸ ਵਗੈਰਾ ਦੀਆਂ ਕੰਟਰੀਆਂ ਨੇ, ਉਹ ਤੁਸੀਂ ਉਹਨਾਂ ਦੇ ਵਿੱਚੋਂ ਬੰਦਿਆਂ ਤੋਂ ਮੰਗਣਾ ਛੱਡ ਦਿਓ, ਮੇਰੀ ਉਹਨਾਂ ਨੂੰ ਬੇਨਤੀ ਆ।